ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਕੀ ਹਾਲ ਚਾਲ ਨੇ ਜੀ? ਲਓ ਜੀ, ਹੁਣ ਆਪਾਂ ਆ ਗਏ ਅੰਦਰ, ਆ ਕੇ ਬਸ ਹੁਣ ਪੱਠੇ ਡੱਕਾ, ਉਧਰ ਦਾ ਕੰਮ ਆਪਾਂ ਕਰ ਡਨ। ਹੁਣ ਆਪਾਂ ਥੋੜਾ ਜਿਹਾ ਅੰਦਰ ਖਲਾਰਾ ਸੀਗਾ, ਉਹ ਚੱਕਾਂਗੇ, ਫਿਰ ਆਪਾਂ ਬਣਾਵਾਂਗੇ ਜੀ ਸਬਜ਼ੀ ਪਾਣੀ। ਤਾਂ ਬਣੇ ਰਹੋ ਵੀਡੀਓ ਦੇ ਨਾਲ। ਤਾਂ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰ ਦਿਓ, ਤਾਂ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤਾਂ ਬਸ ਘਰ ਦੇ ਕੰਮ ਨਹੀਂ ਮੁੱਕਦੇ, ਬੱਚੇ ਜਿਸ ਤਰ੍ਹਾਂ ਕੱਪੜੇ ਲਾਹ ਕੇ ਸੁੱਟਦੇ ਆ, ਉਵੇਂ ਸੁੱਟ ਦਿੰਦੇ ਆ। ਦੇਖੋ ਅੰਸ਼ ਦੇ ਕੰਮ ਇਹ, ਜਿਵੇਂ ਆਇਆ ਸਕੂਲੋਂ ਲਾਹ ਕੇ ਉਵੇਂ ਹੀ ਸੁੱਟ ਦਿੱਤੀ ਆ ਪੈਂਟ ਸ਼ਰਟ। ਬਸ ਥੋੜਾ ਬਹੁਤਾ ਆਪਾਂ ਘਰ ਦਾ ਸਮੇਟਦੇ ਆ ਕੱਪੜੇ। ਤਾਂ ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਮਿਲਦੇ ਥੋੜੀ ਦੇਰ ਬਾਅਦ। ਜਿਹੜੇ ਕੱਪੜੇ ਥੋੜੇ ਜਿਹੇ ਟੰਗਣ ਵਾਲੇ, ਉਹ ਅੰਦਰ ਟੰਗ ਦਾਂਗੇ। ਇੱਧਰ ਦੇ ਪਿਆ ਆਰਾਮ ਨਾਲ, ਪੜ੍ਹਾਈ ਦਾ ਫਿਕਰ ਨਹੀਂ ਆਪਾਂ ਨੂੰ। ਹੈਲੋ ਅੰਸ਼। ਤਾਂ ਫਿਰ ਬਣਾਉਣੇ ਆਪਾਂ ਸਬਜ਼ੀ। ਹੁਣ ਆ ਗਿਆ ਆਪਾਂ ਅੰਦਰ, ਹੁਣ ਬਣਾਵਾਂਗੇ ਜੀ ਅੰਦਰ ਆਪਾਂ ਸਬਜ਼ੀ। ਤਾਂ ਅੱਜ ਬਣਾਉਣਾ ਆਪਾਂ ਭੜਥਾ, ਬਣੇ ਰਹੋ ਵੀਡੀਓ ਦੇ ਨਾਲ।
ਹਾਂਜੀ, ਲਓ ਜੀ, ਹੁਣ ਆਪਾਂ ਆ ਗਏ ਹਾਂ ਪਸ਼ੂਆਂ ਨੂੰ ਇੱਧਰ। ਹੁਣ ਬਣਾਵਾਂਗੇ ਜੀ ਆਪਾਂ ਭੜਥਾ ਬੈਂਗਣ ਦਾ। ਸਰਦਾਰ ਜੀ ਲੈ ਕੇ ਆਏ ਸੀ। ਆਪਾਂ ਟਮਾਟਰ ਚੀਰ ਕੇ ਰੱਖ ਲਏ ਥੋੜੇ ਜਿਹੇ, ਤਾਂ ਅਦਰਕ ਚੀਰ ਕੇ ਰੱਖ ਲਏ, ਕੱਦੂਕਸ਼ ਕਰ ਲਿਆ ਸੀ ਇਹਨਾਂ ਨੂੰ, ਕਿਉਂਕਿ ਬੱਚੇ ਨਹੀਂ ਖਾਂਦੇ ਵੈਸੇ, ਕੱਢ ਕੱਢ ਕੇ ਸੁੱਟ ਦਿੰਦੇ, ਤੇ ਕੱਦੂਕਸ਼ ਕਰਕੇ ਪਾਇਆ ਹੋਇਆ ਤੇ ਬੱਚੇ ਖਾ ਲੈਂਦੇ। ਥੋੜੀਆਂ ਜਿਹੀਆਂ ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਇੱਧਰ ਆਪਾਂ ਪਿਆਜ਼ ਕੱਟੇ ਆ ਤਾਂ ਉਹ ਪਾਵਾਂਗੇ, ਕਿਉਂਕਿ ਭੜਥੇ ਵਿੱਚ ਪਿਆਜ਼ ਬਹੁਤ ਪੈਂਦੇ ਆ। ਤਾਂ ਇੱਕ ਬੈਂਗਣ ਆਪਾਂ ਲਿਆ ਸੀ ਬਣਾ, ਤਾਂ ਇਸ ਤਰ੍ਹਾਂ ਕਰਕੇ ਗੈਸ ਤੇ, ਤੇ ਕਈ ਭੈਣਾਂ ਤਾਂ ਅੱਗ 'ਚ ਦੱਬ ਦਿੰਦੀਆਂ, ਪਰ ਅੱਗ 'ਚ ਦੱਬਦਿਆਂ ਮੈਨੂੰ ਉਹਦੇ 'ਚ ਨਾ ਧੂਏ ਦੀ ਸਮੈਲ ਬਹੁਤ ਆਉਂਦੀ, ਤੇ ਮੈਂ ਤਾਂ ਗੈਸ ਤੇ ਹੀ ਬਣਾਉਂਦੀ ਆ। ਤਾਂ ਇਸ ਤਰ੍ਹਾਂ ਕਰਕੇ ਥੋੜਾ ਜਿਹਾ ਸਰੋਂ ਦਾ ਤੇਲ ਲਗਾ ਕੇ ਤੇ ਆਪਾਂ ਇਹਨੂੰ ਗੈਸ ਦੇ ਉੱਤੇ ਰੱਖ ਲੈਣਾ। ਤਾਂ ਇੱਕ ਮੈਂ ਬਣਾ ਲਿਆ ਸੀ, ਮੈਂ ਚਲੋ ਉਹਦੀਆਂ ਛਿੱਲਾਂ, ਗਰਮ ਬਹੁਤ ਆ, ਠੰਡਾ ਹੋ ਜਾਊਗਾ, ਤੇ ਓਨਾ ਚਿਰ ਆਪਾਂ ਇਹਦੀਆਂ ਉਤਾਰਦੇ ਹਾਂ ਛਿੱਲਾਂ ਤੇ ਉਹ ਬਣ ਜਾਏਗਾ। ਬਹੁਤ ਸਵਾਦ ਟੇਸਟੀ ਬਣਦਾ ਇਹ ਬੈਂਗਣ ਦਾ ਭੜਥਾ, ਤਾਂ ਬੱਚੇ ਬਹੁਤ ਖੁਸ਼ ਹੋ ਕੇ ਖਾ ਲੈਂਦੇ ਆ। ਤਾਂ ਸਰਦਾਰ ਜੀ ਵੀ ਕਹਿੰਦੇ ਕਿ ਭੜਥਾ ਬਣਾਉਣੇ ਆ ਅੱਜ ਆਪਾਂ, ਉਹਨਾਂ ਨੂੰ ਵੀ ਪਸੰਦ ਆ। ਗਰਮ ਬਹੁਤ ਆ, ਮੈਂ ਤਾਂ ਚਿਮਟੇ ਦੇ ਨਾਲ ਛਿੱਲਾਂ ਲਾਹੁੰਦੀ ਪਈ ਆ, ਕਿਉਂਕਿ ਹੱਥ ਗਰਮ ਲੱਗਦਾ ਇਹ। ਤਾਂ ਇੱਕ ਪਾਸੇ ਆਪਾਂ ਕੜਾਹੀ ਧਰਤੀ ਆ, ਤਾਂ ਤੇਲ ਜਾਊਗਾ ਤੜਕ, ਤਾਂ ਫਿਰ ਆਪਾਂ ਥੋੜਾ ਜਿਹਾ ਜੀਰਾ ਭੁੰਨ ਕੇ ਤੇ ਵਿੱਚ ਗੰਢੇ ਭੁੰਨ ਲਾਂਗੇ। ਤੁਸੀਂ ਦੱਸਿਓ ਜੀ, ਤੁਸੀਂ ਕਿਵੇਂ ਬਣਾਉਂਦੇ ਹੋ ਭੜਥਾ?
ਇਹਦੇ ਵਿੱਚੋਂ ਨਿਕਲਦਾ ਪਾਣੀ, ਓਨਾ ਚਿਰ ਨਿਕਲ ਜਾਏਗਾ ਪਾਣੀ ਵੀ ਜਿੰਨਾ ਹੈਗਾ ਹੈ। ਤੇ ਉਸ ਤਰ੍ਹਾਂ ਇਸ ਨੂੰ ਦੇਖ ਲੈਂਦੇ ਆਪਾਂ। ਬਸ ਇਹ ਵੀ ਬਣਨ ਹੀ ਵਾਲਾ ਵਾ। ਦੇਖੋ ਪਾਣੀ ਨਿਕਲਦਾ ਪਿਆ ਕਿੰਨਾ। ਇੱਥੇ ਪਾ ਦਾਂਗੇ ਆਪਾਂ ਥੋੜਾ ਜਿਹਾ ਜੀਰਾ। ਜੀਰਾ ਭੁੱਜ ਜੂਗਾ ਤਾਂ ਫਿਰ ਆਪਾਂ ਪਾ ਦਾਂਗੇ ਪਿਆਜ਼। ਪਿਆਜ਼ ਪਾ ਦਾਂਗੇ ਥੋੜੇ ਜਿਹੇ, ਤਾਂ ਭੁੰਨ ਲਾਂਗੇ ਬਰਾਊਨ ਹੋਣ ਤੱਕ। ਆਪਾਂ ਪਿਆਜ਼ ਧੋ ਕੇ ਰੱਖੇ ਸੀ। ਹੁਣ ਜੀਰਾ ਗਿਆ ਭੁੱਜ ਤੇ ਹੁਣ ਆਪਾਂ ਪਿਆਜ਼ ਪਾ ਦਾਂਗੇ ਇਹਦੇ ਵਿੱਚ, ਕਿਉਂਕਿ ਇਹਨਾਂ ਦੇ ਵਿੱਚ ਪਿਆਜ਼ ਹੀ ਜ਼ਿਆਦਾ ਪੈਂਦੇ ਆ ਭੜਥੇ ਵਿੱਚ ਤਾਂ। ਇੱਧਰ ਆਪਾਂ ਭੁੰਨਦੇ ਹੁਣ ਪਿਆਜ਼, ਜਿੰਨਾ ਚਿਰ ਪਿਆਜ਼ ਭੁੰਜਦਾ ਹੈ ਤਾਂ ਆਪਾਂ ਓਨਾ ਚਿਰ ਗੁੰਨ ਲੈਂਦੇ ਹਾਂ ਆਟਾ। ਪੇਠਾ ਆਪਾਂ ਪੱਖੇ ਦੇ ਥੱਲੇ ਰੱਖਤਾ, ਛਿੱਲ ਲਾਹੁਣੀ ਬਹੁਤ ਔਖੀ ਸੀ ਕਿ ਗਰਮ ਬਹੁਤ ਆ, ਇੱਕ ਗਰਮੀ ਬਹੁਤ ਆ। ਇੱਥੇ ਵੀ ਪੱਖਾ ਤੇ ਲੱਗਾ ਆਪਣੇ, ਪਰ ਜੇ ਮੈਂ ਪੱਖਾ ਚਲਾਉਂਦੀ ਆ ਤਾਂ ਫਿਰ ਗੈਸ ਨਹੀਂ ਚੱਲਦਾ। ਓਨਾ ਚਿਰ ਆਪਾਂ ਆਟਾ ਗੁੰਨ ਲੈਂਦੇ ਹਾਂ, ਇੱਧਰ ਆਪਣੇ ਪਿਆਜ਼ ਭੁੱਜ ਜਾਣਗੇ। ਥੋੜਾ ਜਿਹਾ ਮੈਂ ਪਾਇਆ ਵਾ ਟਮਾਟਰ, ਕਿਉਂਕਿ ਗਰਮੀ ਬਹੁਤ ਆ, ਟਮਾਟਰ ਵੀ ਗਰਮ ਹੁੰਦੇ ਆ। ਤੇ ਥੋੜਾ ਜਿਹਾ ਹੀ ਪਾਇਆ ਅਦਰਕ। ਹਾਂਜੀ, ਆਓ ਜੀ ਆਇਆਂ ਨੂੰ। ਬੱਚਿਆਂ ਨੂੰ ਲੱਗੀ ਭੁੱਖ। ਅੱਜ ਆਪਾਂ ਨੂੰ ਹੋ ਗਿਆ ਥੋੜਾ ਜਿਹਾ ਕੁਵੇਲਾ, ਤਾਂ ਫਟਾਫਟ ਕਰਾਂਗੇ ਕੰਮ। ਵਾਹਿਗੁਰੂ।
ਜੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਸਬਸਕ੍ਰਾਈਬ ਕਰ ਦਿਆ ਕਰੋ। ਜਿਹੜੇ ਮੇਰੇ ਨਵੇਂ ਭੈਣ ਭਰਾ ਜੁੜੇ, ਮੇਰੀ ਵੀਡੀਓ ਜ਼ਰੂਰ ਵਾਚ ਕਰਿਆ ਕਰੋ ਜੀ, ਤਾਂ ਕਿ ਹੋਰ ਵੀਡੀਓ ਤੁਹਾਡੇ ਤੱਕ ਲੈ ਕੇ ਆ ਸਕੀਏ। ਆਪਾਂ ਇੱਥੇ ਆਟਾ ਗੁੰਨ ਲੈਂਦੇ ਆ ਤੇ ਰੋਟੀ ਆਪਾਂ ਬਾਹਰ ਹੀ ਪਕਾਵਾਂਗੇ ਚੁੱਲ੍ਹੇ ਤੇ, ਕਿਉਂਕਿ ਇੱਥੇ ਗਰਮੀ ਬਹੁਤ ਆ। ਰੋਟੀ ਮੈਂ ਬਾਹਰ ਹੀ ਪਕਾਉਂਗੀ। ਵਾਹਿਗੁਰੂ। ਅੱਜ ਆਪਾਂ ਲੱਗੇ ਪਹਿਲਾਂ ਕੜੀ ਬਣਾਉਣ, ਕਹਿੰਦੇ ਸੌਣ ਦੇ ਮਹੀਨੇ 'ਚ ਕੜੀ ਨਹੀਂ ਬਣਾਈਦੀ। ਫਿਰ ਮੈਂ ਰਹਿਣ ਤੀ, ਮੈਂ ਚਲੋ ਰਹਿਣ ਦਿੰਦੇ ਹਾਂ। ਫਿਰ ਸਰਦਾਰ ਜੀ ਲੈ ਆਏ ਬੈਂਗਣ, ਫਿਰ ਮੈਂ ਚਲੋ ਭੜਥਾ ਬਣਾ ਲੈਂਦੇ ਆਪਾਂ। ਪਤਾ ਨਹੀਂ ਕਿਉਂ ਨਹੀਂ ਬਣਾਉਂਦੇ ਸੌਣ ਦੇ ਮਹੀਨੇ ਦੇ ਵਿੱਚ ਕੜੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੀ, ਕਿਉਂ ਨਹੀਂ ਬਣਾਉਂਦੇ ਕੜੀ ਸੌਣ ਦੇ ਮਹੀਨੇ 'ਚ, ਜੇ ਤੁਹਾਨੂੰ ਪਤਾ ਹੈ ਤਾਂ। ਮੈਨੂੰ ਤਾਂ ਪਤਾ ਨਹੀਂਗਾ। ਇੱਧਰ ਆਪਾਂ ਮਲਾਈ ਰੱਖੀ ਆ ਥੋੜੀ ਜਿਹੀ, ਇਹ ਵੀ ਕੱਢਾਂਗੇ। ਆਟਾ ਗੁੰਨ ਕੇ ਸਬਜ਼ੀ ਬਣਾ ਕੇ ਥੋੜੀ ਜਿਹੀ ਮਲਾਈ ਬਣਾ ਲਾਂਗੇ। ਵਾਹਿਗੁਰੂ ਜੀ। ਹਾਂਜੀ, ਇੱਧਰ ਆਪਾਂ ਆਟਾ ਹੁਣ ਗੁੰਨ ਲਿਆ, ਇਹਨੂੰ ਡੱਬੇ 'ਚ ਕੱਢ ਕੇ ਤੇ ਪਰਾਤ ਵੀ ਨਾਲ ਹੀ ਧੋ ਲਾਂਗੇ। ਇੱਧਰ ਆਪਣੇ ਹੁਣ ਪਿਆਜ਼ ਵੀ ਬਰਾਊਨ ਹੋ ਗਏ ਆ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਲੂਣ ਮਿਰਚ। ਆ ਲੈ ਜਾ ਥਾਲੀ ਦੀ ਬਾਹਰ। ਆਪਾਂ ਹਰੀਆਂ ਮਿਰਚਾਂ ਪਹਿਲਾਂ ਪਾਈਆਂ ਸੀ, ਤਾਂ ਬੱਚੇ ਨਹੀਂ ਖਾਂਦੇ ਕਰਕੇ ਆਪਾਂ ਥੋੜ੍ਹੀਆਂ ਜਿਹੀਆਂ ਲਾਲ ਪਾਵਾਂਗੇ। ਵੈਸੇ ਵੀ ਲਾਲ ਆ ਕਹਿ ਦਿੰਦੇ ਹਾਨੀਕਾਰਕ ਹੁੰਦੀਆਂ, ਬਸ ਥੋੜ੍ਹੀਆਂ ਹੀ ਪਾਵਾਂਗੇ। ਜ਼ਿਆਦਾ ਲੂਣ ਮਿਰਚ ਬੱਚੇ ਖਾਂਦੇ ਨਹੀਂ ਗੇ, ਅਸੀਂ ਤਾਂ ਆਪ ਨਹੀਂ ਖਾਂਦੇ ਵੈਸੇ ਤਾਂ ਲਾਲ ਜ਼ਿਆਦਾ ਲੂਣ ਮਿਰਚ, ਥੋੜ੍ਹੀ ਥੋੜ੍ਹੀ ਖਾਂਦੇ ਆ। ਥੋੜ੍ਹਾ ਜਿਹਾ ਆਪਾਂ ਸਵਾਦ ਅਨੁਸਾਰ ਪਾਵਾਂਗੇ ਨਮਕ।
ਆਪਦੇ ਟੇਸਟ ਦੇ ਅਕੋਰਡਿੰਗ ਆਪਾਂ ਪਾ ਸਕਦੇ ਹਾਂ। ਹੁਣ ਇਹਨੂੰ ਆਪਾਂ ਭੁੱਜਣ ਦੇਵਾਂਗੇ ਥੋੜਾ ਟਾਈਮ, ਮਸਾਲੇ ਵੀ ਰਚ ਜਾਣਗੇ ਪਿਆਜ਼ਾਂ ਦੇ ਵਿੱਚ, ਫਿਰ ਆਪਾਂ ਬੈਂਗਣ ਪਾ ਦਾਂਗੇ ਵਿੱਚ ਜਿਹੜੇ। ਇਹਦੇ ਵਿੱਚ ਤਾਂ ਘਿਓ ਵੀ ਖੁੱਲਾ ਚਾਹੀਦਾ, ਤੇਲ ਬੈਂਗਣਾਂ ਦੇ ਵਿੱਚ ਤਾਂ, ਭੜਥੇ ਵਿੱਚ। ਥੋੜਾ ਟਾਈਮ ਆਪਾਂ ਇਹਨੂੰ ਢੱਕ ਦਿੰਨੇ ਆ, ਜਿੰਨਾ ਚਿਰ ਰਸ ਜੇ ਜਾਂਦਾ ਮਸਾਲਾ ਵਿੱਚ ਜੀ। ਲਓ ਜੀ, ਆਪਾਂ ਹੁਣ ਇਹਦੇ ਚ ਪਾ ਦਾਂਗੇ ਜਿਹੜਾ ਆਪਾਂ ਬਣਾਇਆ ਸੀ ਭੜਥਾ ਬੈਂਗਣਾਂ ਦਾ। ਪਿਆਜ਼ ਕਿੰਨੇ ਸੀ ਤਾਂ ਥੋੜੇ ਜਿਹੇ ਹੋ ਗਏ ਆ ਭੁੱਜ ਕੇ। ਵੇਖਣ ਨੂੰ ਐ ਲੱਗਦਾ ਸੀ ਪਤਾ ਨਹੀਂ ਕਿੰਨੇ ਕੁ ਪਿਆਜ਼ ਪਾ, ਮੈਨੂੰ ਐ ਲੱਗਦਾ ਕਿ ਮੈਂ ਜ਼ਿਆਦਾ ਪਿਆਜ਼ ਪਾਤੇ ਆ ਤੇ ਬੈਂਗਣ ਥੋੜੇ ਜਿਹੇ, ਤਾਂ ਉਸ ਹਿਸਾਬ ਨਾਲ ਤਾਂ ਠੀਕ ਆ। ਮੇਰਾ ਤੇ ਇਸ ਤਰ੍ਹਾਂ ਤਰੀਕਾ ਬਣਾਉਣ ਦਾ, ਜੋ ਤੁਸੀਂ ਦੱਸ ਦਿਓ ਕਿ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ ਜੀ ਸਬਜ਼ੀ। ਹੁਣ ਆਪਾਂ ਬਾਹਰ ਪਕਾਵਾਂਗੇ ਚੁੱਲ੍ਹੇ ਤੇ ਰੋਟੀਆਂ। ਇੱਥੇ ਤਾਂ ਗਰਮੀ ਬਹੁਤ ਆ ਰਸੋਈ ਅੰਦਰ ਤਾਂ। ਵੈਸੇ ਮੈਂ ਬਾਹਰਲੀ ਰਸੋਈ 'ਚ ਕੰਮ ਕਰਦੀ, ਅੱਜ ਮੈਂ ਅੰਦਰਲੀ ਰਸੋਈ 'ਚ ਆ ਗਈ। ਮੈਂ ਚਲੋ ਅੱਜ ਅੰਦਰਲੀ ਰਸੋਈ 'ਚ ਵੇਖਦੇ ਹਾਂ ਕੰਮ ਕਰਕੇ, ਪਰ ਗਰਮੀ ਬਹੁਤ ਇੱਥੇ ਤਾਂ। ਲਓ ਜੀ, ਇਹ ਆਪਣਾ ਬਣ ਗਿਆ ਹੈ ਭੜਥਾ। ਲਓ ਜੀ। ਆਜੋ ਭਾਈ, ਜਿੰਨੇ ਮੇਰੇ ਭੈਣ ਭਰਾ ਨੇ ਪ੍ਰਸ਼ਾਦਾ ਛਕਣਾ ਹੈ ਤਾਂ। ਚਲੋ ਜੀ, ਹੁਣ ਆਪਾਂ ਬਾਹਰ ਜਾ ਕੇ ਪਕਾਉਂਦੇ ਆ ਰੋਟੀ।
ਜੀ ਹੁਣ ਆਪਾਂ ਆ ਗਏ ਅੰਦਰ, ਸਾਰਾ ਕੰਮ ਕਰ ਲਿਆ। ਹੁਣ ਆਪਾਂ ਚਾਦਰ ਚੁੱਦਰ ਝਾੜ ਕੇ ਬਸ ਸੌਣ ਦੀ ਤਿਆਰੀ ਆ। ਤਾਂ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ ਜੀ, ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ ਜੀ।